ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ
ਸਿੰਘ ਵਿਸ਼ਨੂੰ
ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ
ਦੀ ਜੈ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਨਾ ਤੇਰੇ ਕਿਸੇ ਕਾਮ। ਉਹ ਸਤਿਗੁਰੂ ਗੋਬਿੰਦ ਕੌਣ ਹੈ? ਉਹਦੇ ਬਾਰੇ ਲਿਖਿਆ ਹੈ, ਗੋਬਿੰਦ ਤਤ ਨਹੀਂ, ਵਜੂਦ ਨਹੀਂ, ਸਰੀਰ ਨਹੀਂ। ਗੋਬਿੰਦ ਤਤ ਨਹੀਂ, ਵਜੂਦ ਨਹੀਂ, ਸਰੀਰ ਨਹੀਂ। ਉਹ ਸ਼ਬਦ ਗੋਬਿੰਦ, ਜਿਸ ਨੂੰ ਗੋਬਿੰਦ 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 ਸਾਰੇ ਰਹੇ ਗਾਈਆ, ਉਸ ਨੂੰ ਮਿਲਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਜੁਗੋ ਜੁਗ ਉਹ ਸ਼ਬਦ ਗੋਬਿੰਦ ਹੀ ਖੇਲ ਕਰਦਾ ਹੈ। ਅਕਾਲ ਪੁਰਖ ਸੱਚਖੰਡ ਦਾ ਵਾਸੀ ਹੈ, ਜੰਮਦਾ ਤੇ ਮਰਦਾ ਨਹੀਂ, ਨਿਰਗੁਣ ਨਿਰਾਕਾਰ ਹੈ। ਤੋ ਆਪਣੇ ਦੋ ਜਹਾਨ ਦੇ ਕਾਰੋਬਾਰ ਨੂੰ ਚਲਾਉਣ ਵਾਸਤੇ ਆਪਣੀ ਜੋਤ ਦੀ ਤਾਰ ਵਿੱਚੋਂ ਆਪਣੇ ਸੁੱਤ ਨੂੰ ਪ੍ਰਗਟ ਕਰਦਾ ਹੈ, ਜਿਸ ਨੂੰ ਸਤਿਗੁਰੂ ਸ਼ਬਦ ਕਿਹਾ ਗਿਆ ਹੈ। ਸਤਿਗੁਰੂ ਸ਼ਬਦ ਹੀ ਸਤਿਗੁਰੂ ਗੋਬਿੰਦ ਹੈ। ਹਰ ਬਾਣੀ 'ਚ ਲਿਖਿਆ ਹੈ ਕਿ ਸਤਿਗੁਰੂ ਸ਼ ਸਤਿਗੁਰ ਗੋਬਿੰਦ ਕਿਹਾ, ਉਹ ਮੈਂ ਸਤਿਗੁਰੂ ਸ਼ਬਦ ਗੁਰਸਿੱਖੋ, ਤੁਹਾਡੇ ਪਿੱਛੇ ਸੁੱਤਾ ਮਾਛੀਵਾੜੇ ਦੀਆਂ ਵਿੱਚ ਝਾੜੀਆਂ। ਮਾਤ ਪਿਤਾ ਪੂਤ ਸਪੂਤੇ ਤੁਹਾਡੀ ਭੇਂਟ ਚੜਾਈ ਆ। ਲੇਕਿਨ ਹੁਣ ਕਲਯੁਗ ਅੰਤਮ ਆ ਗਿਆ ਹੈ। ਕੀ ਹੋ ਗਿਆ? ਕਿਉਂ ਕਲਯੁਗ ਅੰਤਮ ਹਿੰਮਤਾਂ ਹਾਰੀਆਂ, ਬੈਠੇ ਹਰ ਭੁਲਾਈਆ। ਅੱਗੇ ਸਾਵਧਾਨ ਵੀ ਕੀਤਾ ਹੈ, ਬਿਨਾਂ ਸਤਿਗੁਰੂ ਸ਼ਬਦ ਤੋਂ ਸਭ ਨੂੰ ਹੋਣੀਆਂ ਖੁਆਰੀਆਂ, ਖਾਲਸਾ ਖਾਲਸ ਰੰਗ ਨਾ ਕੋਈ ਰੰਗਾਈਆ। ਕਿਉਂ ਇਸ਼ਾਰਾ ਦਿੱਤਾ ਸੀ ਸਤਿਗੁਰੂ ਗੋਬਿੰਦ ਨੇ? ਜਿਸ ਵੇਲੇ ਛੱਡਿਆ ਪੁਰੀ ਆਨੰਦਾ, ਅਨੰਦਪੁਰ ਛੱਡਿਆ ਸੀ, ਸਹਿਜ ਨਾਲ ਮਾਤਾ ਗੁਜਰੀ ਦੇ ਕੰਨ ਵਿੱਚ ਸੁਣਾਈ ਆ। ਕੀ ਸੁਣਾਇਆ? ਮਾਤਾ ਜੀ, ਮੈਂ ਮੁੜ ਕੇ ਕਦੇ ਨਹੀਂ ਆਉਣਾ ਵਿੱਚ ਜੇਰ ਏਜੰਡਾ, ਉਤਪਤ ਸੇਤਜ ਵੰਡ ਨਾ ਕੋਈ ਵੰਡਾਈ ਆ। ਮੈਂ ਕਿ ਚਾਰ ਖਾਣੀਆਂ ਵਿੱਚ ਨਹੀਂ ਆਉਣਾ ਹੁਣ। ਔਰ ਆਪਣੇ ਦੁਬਾਰਾ ਆਉਣ ਬਾਰੇ ਵੀ ਦੱਸ ਦਿੱਤਾ, ਮੈਂ ਜਦੋਂ ਆਵਾਂਗਾ ਸੱਚਖੰਡ ਵਿੱਚੋਂ ਸੱਚ ਦੀ ਤਾਰ ਬਣ ਕੇ ਸ਼ਬਦ ਗੁਰੂ ਹੋ ਕੇ, ਮੇਰਾ ਖੇਲ ਸ਼ਬਦ ਗੁਰੂ ਹੋ ਕੇ ਹੋਏਗਾ। ਜੇ ਸਰੀਰ ਕਰਕੇ ਆਵਾਂ, ਚੰਦ ਦਿਨ ਦਾ ਪ੍ਰਾਹੁਣਾ, ਫਿਰ ਹੱਥ ਕਿਸੇ ਨਾ ਆਈਆ।
ਮੈਂ ਜਦੋਂ ਆਵਾਂਗਾ ਸੱਚਖੰਡ ਵਿੱਚੋਂ ਸੱਚ ਦੀ ਧਾਰ ਬਣ ਕੇ ਸ਼ਬਦ ਗੁਰੂ ਹੋ ਕੇ, ਤੇ ਸਮਾਵਾਂਗਾ ਵਿੱਚ ਪਰਮਾਨੰਦਾ, ਪਰਮ ਪੁਰਖ ਦਾ ਰੂਪ ਇੱਕੋ ਵੇਖ ਵਿਖਾਈਆ। ਜਦੋਂ ਮੇਰਾ ਦਿਲ ਕਰੇਗਾ ਮੈਂ ਸਤਿਗੁਰੂ ਸ਼ਬਦ ਹੋ ਕੇ, ਕਿ ਸਾਰੀ ਖੇਲ ਸਤਿਗੁਰੂ ਸ਼ਬਦ ਦੀ ਹੈ ਜੁਗ ਚੌਕੜੀ, ਮੈਂ ਸਤਿਗੁਰੂ ਸ਼ਬਦ ਹੋ ਕੇ ਦੋ ਜਹਾਨਾਂ ਵਿੱਚ ਮਚਾ ਦਿਆਂਗਾ ਦੰਗਾ। ਬਦਲੀ ਉੱਪਰਲੀ ਤਾਂ ਕਰ ਦਿੱਤੀ, ਹੁਣ ਥੱਲੇ ਵਾਲੀ ਕਰਨੀ ਬਾਕੀ ਹੈ। ਖੰਡਾ ਹੱਥ ਨਾ ਕੋਈ ਉਠਾਈਆ, ਉਹਨੂੰ ਤਲਵਾਰ ਤੀਰ ਤਲਵਾਰ ਫੜਨ ਦੀ ਲੋੜ ਨਹੀਂ ਹੈ। ਹੁਣ ਲਿਖਤਾ ਨਾ ਕੋਈ ਤੀਰ, ਨਾ ਕੋਈ ਪੱਥਾ, ਨਾ ਕੋਈ ਹੱਥ ਵਿੱਚ ਫੜੇ ਖੰਡਾ, ਨਾ, ਨਾ ਕੋਈ ਫੌਜ ਤੇ ਲਸ਼ਕਰ ਸ਼ਾਹੀ ਨਜ਼ਰੀ ਆਈ ਆ। ਇੱਕੋ ਬਣਾ ਕੇ ਸੱਤ ਰੰਗ ਦਾ ਡੰਡਾ, ਡੰਡਾਵਤ ਸਭ ਦੀ ਦੇ ਬਦਲਾਈ। ਕਿਉਂਕਿ ਹੁਣ ਸ਼ਬਦ ਖੰਡੇ ਦਾ ਖੇਲ ਹੋਣਾ ਹੈ। ਅੱਗੇ ਸ਼ਬਦੀ ਖੜਕਣ ਵਾਲਾ ਡੰਡਾ, ਹੋਸ਼ ਟਿਕਾਣੇ ਸਭ ਦੀ ਦੇ ਕਰਾਈ ਹੈ। ਗਫਲਤ ਹੋ ਗਿਆ ਸੰਸਾਰ ਨੂੰ ਟਿਕਾਣੇ ਕਰ ਦੇਗਾ ਉਹ, ਕਿਉਂਕਿ ਇਸ ਵੇਲੇ ਸੰਸਾਰ ਵਿਗੜ ਚੁੱਕਾ ਹੈ, ਕਲਯੁਗ ਦਾ ਪੂਰਾ ਜ਼ੋਰ ਹੈ। ਇਸ ਵੇਲੇ ਸੰਸਾਰ ਆਪਣੇ ਮਾਲਕ ਨੂੰ ਨਹੀਂ ਪਛਾਣ ਰਿਹਾ, ਜਿਹੜਾ ਆਪਣੇ ਅੰਦਰ ਦਾ ਵਾਸੀ ਹੈ ਉਹਨੂੰ ਨਹੀਂ ਪਛਾਣ ਰਿਹਾ। ਪਿਤਾ ਪੂਤ ਮਾਂ ਬੇਟਾ ਭਾਈ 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 ਭੈਣ ਵਿੱਚ ਸਾਰੀ ਲੜਾਈਆਂ ਹੋ ਗਈਆਂ ਘਰ, ਸੱਸ ਬਹੂ ਸੱਸ ਨੂੰਹ, ਸਾਰੀਆਂ ਦੀ ਲੜਾਈਆਂ ਕਲਯੁਗ ਨੇ ਕਰਾਤੀਆਂ। ਕਲਯੁਗ ਕਹਿੰਦਾ ਹੈ ਹੁਣ ਮੇਰਾ ਰਾਜ ਹੈ ਤੇ ਮੇਰਾ ਕੰਮ ਹੈ ਸਤ ਧਰਮ ਨੂੰ ਖਤਮ ਕਰਨਾ। ਤੇ ਕਲਯੁਗ ਕਹਿੰਦਾ ਹੈ ਮੈਂ ਸਾਰਿਆਂ ਦੇ ਅੰਦਰ ਐਂਟਰ ਕਰ ਗਿਆ ਹਾਂ, ਮੈਂ ਸਾਰਿਆਂ ਦੇ ਕਾਇਆ ਮੰਦਰ ਵੜਿਆ ਵਿੱਚ ਮਕਾਨ, ਸਾਢੇ ਤਿੰਨ ਹੱਥ ਅੰਦਰ ਡੇਰਾ ਲਾਈ ਆ। ਤੇ ਹਰ ਇੱਕ ਦਾ ਸਰੀਰ ਸਾਢੇ ਤਿੰਨ ਹੱਥ ਦਾ ਹੁੰਦਾ ਹੈ। ਕਹਿੰਦਾ ਮੈਂ ਉਹਦੇ ਅੰਦਰ ਡੇਰਾ ਲਾ ਲਿਆ। ਜਦ ਕਲਯੁਗ ਨੇ ਡੇਰਾ ਲਾ ਲਿਆ ਤਾਂ ਫਿਰ ਤਾਂ ਕੰਮ ਪੁੱਠੇ ਹੋਣੇ ਹੀ ਹੋਣੇ। ਤੇ ਫਿਰ ਹੁਣ ਬੇਸ਼ੱਕ ਸਾਰੀ ਸ੍ਰਿਸ਼ਟੀ ਗਾਏ ਨਾਲ ਜ਼ਬਾਨ, ਜ਼ਬਾਨ ਨਾਲ ਤਾਂ ਰਾਮ ਰਾਮ ਰਾਮ, ਜੈ ਸੀਤਾ ਰਾਮ, ਸਤਨਾਮ ਵਾਹਿਗੁਰੂ ਸਾਰੇ ਜੈਕਾਰੇ ਲਾਉਂਦੇ ਆ, ਪਰ ਕਲਯੁਗ ਕਹਿੰਦਾ ਹਿਰਦੇ ਸਕੇ ਨਾ ਕੋਈ ਵਸਾਈਆ, ਹਿਰਦੇ ਵਿੱਚ ਨਹੀਂ ਉਹਨੂੰ ਵਸਾਇਆ। ਔਰ ਜਿਸ ਮੁਖ ਨਾਲ ਅਸੀਂ ਅਹ, ਪਰਮਾਤਮਾ ਦਾ ਨਾਮ ਲੈਣਾ ਸੀ, ਉਸ ਮੁਖ ਨਾਲ ਤਾਂ ਬੀੜੀਆਂ ਸਿਗਰਟਾਂ ਲੱਗ ਗਏ ਪੀਣ, ਹੁੱਕੇ ਲੱਗ ਗਏ ਪੀਣ। ਤੇ ਕਲਯੁਗ ਕਹਿੰਦਾ ਹੈ ਵੇਖ ਲੈ ਆ ਕੇ ਮੈਂ ਅਵਤਾਰ ਪੈਗੰਬਰ ਗੁਰੂਆਂ ਦੇ ਧਰਮ ਦਾ ਬਦਲ ਦਿੱਤਾ ਰਾਸਤਾ। ਜਿਹੜੇ ਪਿਛਲੇ ਤੇਈ ਅਵਤਾਰ ਤਿੰਨ ਪੈਗੰਬਰ ਦਸ ਗੁਰੂ ਕਹਿ ਕੇ ਗਏ ਸੀ, ਉਹਨਾਂ ਦੇ ਬਤਾਏ ਰਸਤੇ ਨੂੰ ਕਲਯੁਗ ਨੇ ਭੁਲਾ ਦਿੱਤਾ ਹੈ। ਉਹਨਾਂ ਦੇ ਰਸਤੇ ਤੇ ਕੋਈ ਨਹੀਂ ਚੱਲ ਰਿਹਾ। ਸਾਚੇ ਮਾਰਗ ਚੱਲਣ ਕੋਈ ਨਾ ਪਾਈਆ, ਮਾਨਸ ਮਾਨਵ ਮਨੁੱਖ ਵਣਜਾਰਾ ਕੀਤਾ ਪਸ਼ੂਆਂ ਪੰਛੀਆਂ ਮਾਸ ਦਾ। ਮਾਸਾਹਾਰੀ ਹੋ ਗਏ, ਸਾਰੀ ਸ੍ਰਿਸ਼ਟੀ ਤਕਰੀਬਨ ਤਕਰੀਬਨ ਮਾਸਾਹਾਰੀ ਹੋ ਗਈ। ਜਿੱਥੇ ਕ੍ਰਿਸ਼ਨ ਜੀ ਗਊਆਂ ਨੂੰ ਪਾਲਦੇ ਸੀ ਤੇ ਹੁਣ ਕੀ ਹੋ ਗਿਆ, ਉਹਨੂੰ ਖਾਂਦੇ ਆ। ਇੱਕ ਗਊਆਂ ਦਾ ਪਾਲੀ ਤੇ ਫੇਰ ਮਨੁੱਖਾਂ ਨੇ ਖਾਣਾ ਵੱਛਾ ਇਕੱਠਾ ਢੱਗਾ, ਸੱਚ ਨਾਮ ਨਾ ਕੋਈ ਧਿਆਈ।
ਅੰਮ੍ਰਿਤ ਰਸਨਾ ਲਗੇ ਕਿਸੇ ਨਾ ਰਾਈ, ਅੰਮ੍ਰਿਤ ਰਸ ਨਹੀਂ ਕੋਈ ਪੀ ਰਿਹਾ, ਸਭ ਮਾਂਸ ਖਾਣ ਲੱਗੇ ਸਾਰੇ। ਤੇ ਇਸ ਕਰਕੇ ਕਲਯੁਗ ਕਹਿੰਦਾ ਹੈ, ਕਲਯੁਗ ਕਹੇ ਪ੍ਰਭੂ ਪਹਿਲੋਂ ਮੈਨੂੰ ਦੇ ਸ਼ਾਬਾਸ਼, ਮੈਨੂੰ ਮੈਡਲ ਮਿਲਣਾ ਚਾਹੀਦਾ ਕਿ ਮੈਂ ਸਤ ਧਰਮ ਦਾ ਨਾਸ਼ ਕਰ ਦਿੱਤਾ। ਜਿਸ ਸਤ ਧਰਮ ਦਾ ਕੀਤਾ ਨਾਸ਼, ਕੂੜੀ ਕਿਰਿਆ ਦਿੱਤੀ ਪ੍ਰਗਟਾਈ ਆ। ਪੁਰਖ ਕਾਲੇ ਦੀਨ ਦਿਆਲੇ, ਤੇਰੇ ਉੱਤੇ ਕਿਸੇ ਦਾ ਰਹਿਣ ਨਹੀਂ ਦਿੱਤਾ ਵਿਸ਼ਵਾਸ, ਵਿਸ਼ਾ ਵਿੱਚ ਕੂੜ ਲੁਕਾਈ, ਸਾਰੇ ਜਗਤ ਤੇ ਵਿਸ਼ਾ ਵਿੱਚ ਫਸ ਗਿਆ। ਲੇਕਿਨ ਕਲਯੁਗ ਕਹਿੰਦਾ ਹੈ ਕਿ ਮੈਂ ਸਤ ਧਰਮ ਦਾ ਨਾਸ਼ ਕਰ ਹੀ ਦਿੱਤਾ, ਪਰ ਮੈਂ ਸਤਯੁਗ ਤ੍ਰੇਤਾ ਦੁਆਪਰ ਨਾਲੋਂ ਚੰਗਾ ਯੁੱਗ ਹਾਂ। ਕਿਉਂ ਚੰਗਾ? ਉਹ ਕਹਿੰਦਾ ਕਿ ਮੈਨੂੰ ਖਤਮ ਕਰਨ ਵਾਸਤੇ ਉਸ ਨਿਰਗੁਣ ਨਿਰਾਕਾਰ ਪਰਮਾਤਮਾ ਨੂੰ ਜੋ ਸ਼ਬਦ ਤਾਰ ਬਣ ਕੇ ਆਉਣਾ ਪਿਆ, ਨਿਹਕਲੰਕ ਬਣ ਕੇ ਆਉਣਾ ਪਿਆ ਉਹਨੂੰ। ਕਲਯੁਗ ਕਹੇ ਮੈਂ ਸਭ ਤੋਂ ਚੰਗਾ, ਜਿਸ ਦੇ ਵਾਸਤੇ ਧਰਨੀ ਉੱਤੇ ਆਪ ਆਏ ਭਗਵਾਨ। ਭਗਵਾਨ ਆਪਣਾ ਰੂਪ ਬਦਲਾਈਆ, ਜਿਸ ਨੂੰ ਕੋਈ ਨਿਰਾਕਾਰ ਕਹਿੰਦੇ ਆ। ਹੁਣ ਰੂਪ ਕੀ ਆ ਕਿ ਉਹਦੇ ਲਿਖਿਆ ਹੈ, ਉਹਦੇ ਰੂਪ ਬਾਰੇ ਦੋਨੋਂ ਗੱਲਾਂ ਲਿਖੀਆਂ ਹੈ। ਉਹ ਨਿਰਗੁਣ ਨਿਰਾਕਾਰ ਵੀ ਹੈ ਤੇ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਬਾਅਦ ਉਹ ਰੂਪ ਵੀ ਧਾਰਨ ਕਰਦਾ, ਸਤ ਸਰੂਪ ਧਾਰਨ ਕਰ ਲੈਂਦਾ ਹੈ। ਸੋ ਉਸ ਨਿਰਗੁਣ ਨਿਰਾਕਾਰ ਅਕਾਲ ਪੁਰਖ ਦੇ ਮਾਤ ਲੋਕ ਵਿੱਚ ਪ੍ਰਗਟ ਹੋਣ ਬਾਰੇ ਅਵਤਾਰ ਪੈਗੰਬਰ ਗੁਰੂ ਵੀ ਕਹਿ ਕੇ ਗਏ ਸੀ, ਸਾਰੇ ਕਹਿ ਕੇ ਗਏ ਕਿ ਉਹ ਸੰਭਲ ਵਿੱਚ ਪ੍ਰਗਟ ਹੋਏਗਾ। ਸੰਭਲ ਲੱਭਦੇ ਆ ਯੂਪੀ ਚ, ਬਿਹਾਰ, ਬੰਗਾਲ ਚ, ਉੜੀਸਾ ਚ, ਉਹ ਸੰਭਲ ਨਹੀਂ ਹੈ। ਵੇਦ ਵਿਆਸ ਜੀ ਨੇ ਕੂ ਕੂ ਕੇ ਵੇਦ ਵਿਆਸ ਜੀ ਲਿਖਦੇ ਆ ਕਿ ਸੰਭਲ ਹੋਵੇ ਉਸ ਦਾ ਦੁਆਰਾ, ਵੇਦ ਵਿਆਸਾ ਗਿਆ ਸੁਣਾਈ, ਕਿ ਉਹ ਸੰਭਲ ਨਗਰੀ ਵਿੱਚ ਪ੍ਰਗਟ ਹੋਏਗਾ। ਗੁਰੂ ਨਾਨਕ ਦੇਵ ਜੀ ਵੀ ਕਹਿ ਕੇ ਗਏ ਆ, ਨਿਹਕਲੰਕ ਹੋ ਉਤਰਸੀ ਮਹਾਬਲੀ ਅਵਤਾਰ, ਸੰਤ ਭਗਤਨ ਰੱਖਿਆ ਕਰੇ ਦੁਸ਼ਟਨ ਕਰੇ ਸ਼ਿੰਗਾਰ, ਨਵਾਂ ਧਰਮ ਚਲਾਈ ਸੀ। ਉਹ ਨਵਾਂ ਧਰਮ, ਨਵਾਂ ਸਿਸਟਮ, ਨਵਾਂ ਨਾਮ, ਨਵਾਂ ਸਥਾਨ, ਨਵਾਂ ਫਰਮਾਨ, ਨਵਾਂ ਵਿਧਾਨ, ਨਵਾਂ ਨਿਸ਼ਾਨ ਸੰਸਾਰ ਵਿੱਚ ਪ੍ਰਗਟ ਕਰਦੇ ਕੀਤਾ। ਹੁਣ ਤੁਸੀਂ ਦੇਖ ਹੀ ਰਹੇ ਹੋ। ਤੇ ਦਸਮ ਪਾਤਸ਼ਾਹ ਵੀ ਸੰਭਲ ਨਗਰੀ ਬਾਰੇ ਕਹਿ ਕੇ ਗਏ ਆ, ਪਾਪ ਸਮੂਹ ਵਿਨਾਸ਼ਨ ਕੋ ਕਲਕੀ ਅਵਤਾਰ ਕਹਾਵੇਂਗੇ, ਪਲ ਭਾਗ ਪੇ ਆਏ ਸੰਭਲ ਕੇ ਹਰਜੂ ਹਰਮੰਦਰ ਆਵੇਂਗੇ। ਹਰਮੰਦਰ ਕਿਹੜਾ? ਇੱਕ ਸਰੀਰ ਹੈ, ਉਹਨੂੰ ਹਰਮੰਦਰ ਕਿਹਾ ਗਿਆ। ਸੋ ਸੰਭਲ ਕੋਈ ਇੱਟਾਂ ਪੱਥਰਾਂ ਗਾਰੇ ਦਾ ਮਕਾਨ ਨਹੀਂ ਹੈ, ਨਾ ਕਿਸੇ ਸ਼ਹਿਰ, ਪਿੰਡ ਜਾਂ ਕਿਸੇ ਜਗ੍ਹਾ ਦਾ ਨਾਂ ਸੰਭਲ ਨਹੀਂ ਹੈ। ਸੰਭਲ ਇੱਕ ਪਵਿੱਤਰ ਸਰੀਰ ਹੁੰਦਾ ਹੈ ਜਿਸ ਵਿੱਚ ਜੋ ਸ਼ਬਦ ਤਾਰ ਦਾ ਪ੍ਰਗਟਾਵਾ ਹੁੰਦਾ। ਹੁਣ ਸੰਭਲ ਸਰੀਰ ਜਿਸ ਦਾ ਨਾਮ ਮਹਾਰਾਜ ਪੂਰਨ ਸਿੰਘ ਜੀ ਪੂਰਨ ਰੱਖਿਆ ਗਿਆ, ਜੋ ਕਿ ਨੇਕਲੰਕ ਬਣ ਕੇ ਕਲਕੀ ਅਵਤਾਰ ਬਣ ਦੇ ਰੂਪ ਵਿੱਚ ਪ੍ਰਗਟ ਹੋਇਆ। ਅੱਗੇ ਦੱਸਿਆ ਹੈ ਕਿ ਇਹ ਉਸ ਵਕਤ ਇਸ਼ਾਰਾ ਹੋਇਆ ਸੀ ਜਿਸ ਵੇਲੇ ਗੋਬਿੰਦ ਨੇ ਪਹਿਲੇ ਦਿਨ ਉਡਾਇਆ ਸੀ ਬਾਜ।
ਦਸਮ ਪਾਤਸ਼ਾਹ ਨੇ ਬਾਜੀ ਦੀਨ ਦੁਨੀ ਉਲਟਾਈ ਆ, ਔਰ ਉਹਨਾਂ ਨੇ ਉਸੇ ਵੇਲੇ ਕਹਿ ਦਿੱਤਾ ਸੀ, ਉਹ ਮੇਰੇ ਤੋਂ ਬਾਅਦ ਮੇਰਾ ਆਵੇਗਾ ਮਹਾਰਾਜ ਸ਼ਹਿਨਸ਼ਾਹ ਤੁਰ ਦਰਗਾਹੀ ਆ। ਗਿਆਰ੍ਹਵਾਂ ਗੁਰੂ ਨਹੀਂ ਹੋਏਗਾ, ਲੇਕਿਨ ਉਹ ਚੌਵੀਵਾਂ ਅਵਤਾਰ ਜਿਹੜਾ ਹੈ ਨਿਹਕਲੰਕ, ਉਹ ਜ਼ਰੂਰ ਆਏਗਾ। ਅੱਗੇ ਦੱਸਿਆ, ਹੁਣ ਉਹ ਅਕਾਲ ਪੁਰਖ ਜੋਤ ਸਰੂਪ ਹੋ ਕੇ, ਸਭ ਤੋਂ ਵੱਡੀ ਗੱਲ ਹੈ ਕਿ ਜੋਤ ਸਰੂਪ ਹੋ ਕੇ ਖੇਲ ਕੀਤੀ ਹੈ। ਤੁਸੀਂ ਹੁਣ ਸ਼ਬਦ ਵੀ ਸੁਣਿਆ, ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਜੋਤ ਸਰੂਪ ਹੋ ਕੇ ਖੇਲ ਉਹਦਾ ਹੋਇਆ ਹੈ। ਤੇ ਹੁਣ ਉਹਦੀ ਜੋਤ ਸਰੂਪ ਹੋ ਕੇ ਜੋ ਸ਼ਬਦ ਤਾਰ ਬਣ ਕੇ ਉੱਪਰ ਪ੍ਰਗਟ ਹੋ ਗਿਆ ਪੂਰਨ ਪਰਮੇਸ਼ਰ ਦੇ ਰੂਪ ਵਿੱਚ। ਉਹ ਪਰਮਾਤਮਾ ਜਿਸ ਨੂੰ ਕਿ ਨਿਰਗੁਣ ਨਿਰਾਕਾਰ ਕਿਹਾ ਗਿਆ ਹੈ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਵਿੱਚ ਅਵਤਾਰ ਪੈਗੰਬਰ ਸਾਰਿਆਂ ਨੇ ਵੀ ਸਿਫਤ ਕੀਤੀ ਹੈ। ਜਿੰਨੇ ਗ੍ਰੰਥ ਸ਼ਾਸਤਰ ਨੇ ਉਹਨਾਂ ਨੇ ਵੀ ਸਿਫਤ ਕਿਸ ਕਿਹਦੀ ਕੀਤੀ ਹੈ? ਅਕਾਲ ਪੁਰਖ ਦੀ। ਸ਼ਾਸਤਰ, ਸਿਮਰਤ, ਵੇਦ, ਪੁਰਾਨ, ਅੰਜੀਲ, ਕੁਰਾਨ, ਗੀਤਾ ਗਿਆਨ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਉਸੇ ਦਾ ਜਸ ਗਾਈ ਹੈ, ਉਸੇ ਦਾ ਜਸ ਕਰ ਰਹੇ ਆ ਸਾਰੇ ਦੇ ਸਾਰੇ ਸ਼ਾਸਤਰ ਜਿਹੜੇ ਗ੍ਰੰਥ ਸ਼ਾਸਤਰ। ਔਰ ਉਹਦੀ ਪੰਡਤ ਜਿਹੜੇ ਜੰਤਰੀਆਂ ਵਿੱਚ ਵੇਖਦੇ ਰਹੇ, ਉਡੀਕ ਕਰਦੇ ਰਹੇ ਕਿ ਉਹ ਪ੍ਰਮਾਤਮਾ ਜਿਹੜਾ ਹੈ ਕਦੋਂ ਸੰਸਾਰ ਵਿੱਚ ਖੇਲ ਕਰੇਗਾ। ਸੋ ਉਸਨੇ ਸਾਰੇ ਅਵਤਾਰ ਪੈਗੰਬਰ ਗੁਰੂਆਂ ਦੀ, ਸੰਤਾਂ ਮਹਾਤਮਾ ਦੀ, ਰਿਸ਼ੀ ਮੁਨੀਆਂ ਦੀ ਭਵਿੱਖਬਾਣੀਆਂ ਨੂੰ ਮੁੱਖ ਰੱਖ ਕੇ ਆਪਣਾ ਪ੍ਰਗਟਾਵਾ ਪੂਰਨ ਪਰਮੇਸ਼ਰ ਦੇ ਰੂਪ ਵਿੱਚ ਨਿਹਕਲੰਕ ਬਣ ਕੇ, ਕਲਕੀ ਅਵਤਾਰ ਬਣ ਕੇ ਕੀਤਾ। ਗੁਰੂ ਨਾਨਕ ਦੇਵ ਜੀ ਦੇ ਜਿਸ ਵੇਲੇ ਸੱਪ ਨੇ ਉਹ ਛਾਂ ਕੀਤੀ ਸੀ, ਜੰਡ ਦਾ ਦਰਖਤ ਸੀ ਉਹ, ਇੱਥੇ ਪਤਾ ਨਹੀਂ ਜੰਡ ਹੁੰਦਾ ਕਿ ਨਹੀਂ, ਉਹ ਪੂਰਨ ਜੋਤ ਦਾ ਉਹਨਾਂ ਨੇ ਜ਼ਿਕਰ ਕਰਤਾ ਸੀ। ਇਹ ਇਸ਼ਾਰਾ ਦਿੱਤਾ ਸੀ ਨਾਨਕ ਜਿਸ ਵੇਲੇ ਸੁੱਤਾ ਸਾਇਆ ਹੇਠ ਜੰਡ, ਸੱਪ ਮੁਖ ਉੱਤੇ ਸ਼ੋਭਾ ਪਾਈ ਆ। ਔਰ ਕਿਹਾ ਉਹਨਾਂ ਨੇ, ਮੇਰਾ ਸਾਹਿਬ ਸੂਰਾ ਸਰਬੰਗ, ਜਿਸ ਨੂੰ ਜਨਮੇ ਕੋਈ ਨਾ ਮਾਈਆ। ਸਾਡਾ ਵੀ ਇਸ਼ਟ ਦੇਵ ਉਹੀ ਹੈ, ਸੂਰਾ ਸਰਬੰਗ ਹੈ, ਜੋ ਕਿ ਜਨਮ ਦਾ ਤੇ ਮਰਦਾ ਨਹੀਂ ਹੈ। ਉਹ ਲੇਖਾ ਮੁਕਾਵੇ ਜੇਰਜ ਅੰਡ, ਉਤਪਤ ਸੇਤਜ ਪਰਦਾ ਲਾਈਆ, ਚਾਰੇ ਖਾਣੀ ਦਾ ਲੇਖਾ ਮੁਕਾ ਦਿੰਦਾ। ਫਿਰ ਗੁਰੂ ਨਾਨਕ ਦੇਵ ਜੀ ਦੱਸਦੇ ਹਨ ਉਹ ਕੌਣ ਹੈ? ਪੂਰਨ ਜੋਤ ਪੂਰਨ ਹੋਵੇ ਆਨੰਦ, ਆਨੰਦ ਆਨੰਦ ਆਪਣੇ ਵਿੱਚੋਂ ਪ੍ਰਗਟਾਈ ਹੈ। ਹੁਣ ਤੁਸੀਂ ਤੁਹਾਡੇ ਸਾਹਮਣੇ ਪੂਰਨ ਜੋਤ ਦਾ ਪੂਰਨ ਪ੍ਰਕਾਸ਼ ਹੋਇਆ, ਅਰਸ਼ ਫਰਸ਼ ਤੇ ਕੀਤੀ ਰੁਸ਼ਨਾਈ ਹੋਈ ਹੈ। ਤੇ ਹੁਣ ਸਾਰੇ ਸੰਸਾਰ ਨੂੰ ਹੋਕਾ ਦੇਣਾ ਕਿ ਉਹ ਆ ਗਿਆ, ਤੁਹਾਡੀ ਡਿਊਟੀ ਲਗਾਈ ਹੈ ਕਿ ਜਾ ਕੇ ਦਰ ਦਰ ਦਿਓ ਆਵਾਜ਼, ਆਇਆ ਸਾਹਿਬ ਗਰੀਬ ਨਵਾਜ਼। ਲੇਕਿਨ ਕਿੰਨਾ ਕੁ ਆਪਾਂ ਕਰ ਰਹੇ ਹਾਂ ਦੇਖ ਲਓ ਤੁਸੀਂ, ਆਪਣੇ ਆਪ ਸੋਚ ਲਓ।
ਸਾਰੇ ਆਲਮ ਵਾਲੇ ਹੋ ਜਾਓ ਹੁਸ਼ਿਆਰ, ਬੇਖਬਰਾਂ ਖਬਰ ਦਿਓ ਸੁਣਾਈਆ। ਜਿਸ ਨੂੰ ਮੰਦਰ ਮਸਜਿਦ ਸ਼ਿਵ ਦਵਾਲੇ ਮੱਠ ਲੱਭਦੇ ਗੁਰਦੁਆਰ, ਜਿਨ੍ਹਾਂ ਨੂੰ ਗੁਰਦੁਆਰਿਆਂ 'ਚ ਮੰਦਰਾਂ ਮਸਜਿਦਾਂ 'ਚ ਲੱਭਦੇ ਫਿਰਦੇ, ਉਹ ਤਾਂ ਆ ਗਿਆ। ਉਹ ਆ ਗਿਆ, ਜੋਤ ਜਗਾ ਗਿਆ, ਸ਼ਬਦ ਸੁਣਾ ਗਿਆ, ਡੰਕਾ ਵਜਾ ਗਿਆ, ਸਤ ਸਰੂਪ ਹੋ ਕੇ ਵਿੱਚ ਸੰਸਾਰ। ਉਹਦਾ ਸਤ ਸਰੂਪ ਤੁਸੀਂ ਸਿੰਘਾਸਨ ਤੇ ਦੇਖ ਹੀ ਰਹੇ ਹੋ। ਸਤ ਸਤਵਾਦੀ ਬ੍ਰਹਮ ਬ੍ਰਹਮਾਦੀ ਪਾਰ ਬ੍ਰਹਮ ਬ੍ਰਹਮ ਆਪਣਾ ਰੰਗ ਰੰਗਾ ਗਿਆ। ਕਿਉਂਕਿ ਸਤਿਗੁਰੂ ਸ਼ਬਦ ਦਾ ਮੁਹੰਮਦ ਸਾਹਿਬ ਕਹਿ ਕੇ ਗਏ ਆ ਕਿ ਮੇਰੇ ਤੋਂ ਬਾਅਦ ਪੈਗੰਬਰ ਨਹੀਂ ਹੋਏਗਾ। ਅਕਾਲ ਪੁਰਖ ਕਹਿੰਦਾ ਠੀਕ ਹੈ, ਮੈਂ ਗੁਰੂ ਬਣ ਕੇ ਖੇਲ ਕਰ ਲਾਂਗਾ। ਉਹ ਗੁਰੂ ਨਾਨਕ ਦੇਵ ਜੀ ਨੂੰ ਭੇਜਤਾ ਅੱਠ ਸੌ ਸਾਲ ਬਾਅਦ। ਤੇ ਦਸਮ ਪਾਤਸ਼ਾਹ ਨੇ ਕਹਿ ਦਿੱਤਾ ਵੀ ਗਿਆਰ੍ਹਵਾਂ ਗੁਰੂ ਨਹੀਂ ਹੋਏਗਾ। ਠੀਕ ਹੈ, ਗਿਆਰ੍ਹਵਾਂ ਗੁਰੂ ਨਹੀਂ ਹੋਏਗਾ, ਲੇਕਿਨ ਚੌਵੀਵਾਂ ਅਵਤਾਰ ਤਾਂ ਆਏਗਾ ਨਾ, ਜਿਹਦੇ ਵਾਸਤੇ ਲਿਖ ਕੇ ਗਏ ਆ। ਕਿਉਂਕਿ ਸਤਿਗੁਰੂ ਸ਼ਬਦ ਦਾ ਪੰਥ ਕਦੇ ਸਟਾਪ ਨਹੀਂ ਹੁੰਦਾ, ਉਹਦਾ ਖੇਲ ਜਿਹੜਾ ਜੁਗੋ ਜੁਗ ਜਿਹੜਾ ਹੈ ਚੱਲਦਾ ਰਹਿੰਦਾ ਹੈ। ਹੁਣ ਉਹ ਪ੍ਰਗਟ ਹੋ ਗਿਆ ਜਿਹਦੇ ਬਾਰੇ ਭਵਿੱਖਬਾਣੀਆਂ ਕੀਤੀਆਂ ਗਈਆਂ ਸੀ। ਹੁਣ ਕਰਨਾ ਕੀ ਹੈ ਉਹਨੇ? ਉਹਨੇ ਇੱਕ ਗੱਲ ਕਰਨੀ, ਬਿਨਾਂ ਕਿਸੇ ਕਰਨੀ ਤੋਂ ਆਪਣੇ ਆਪ ਭਗਤਾਂ ਦੀ ਜ਼ਰੂਰ ਕਰਨੀ ਇਮਦਾਦ, ਸਿਰ ਸਿਰ ਆਪਣਾ ਹੱਥ ਟਿਕਾਈਆ। ਜਿਹੜਾ ਉਹਨੂੰ ਮੰਨੇਗਾ, ਜਿਹੜਾ ਉਹਦਾ ਭਗਤ ਹੋਏਗਾ, ਉਹਦੀ ਇਮਦਾਦ ਕਰ-, ਕਰੇਗਾ। ਉਹਨੂੰ ਕੋਈ ਪੂਜਾ ਪਾਠ ਕਰਨ ਦੀ ਲੋੜ ਨਹੀਂ ਪਏਗੀ। ਕੁਛ ਪਿਛਲੇ ਜਨਮ ਦਾ ਉਹਦਾ ਜਿਹੜਾ ਹਿਸਾਬ ਕਿਤਾਬ ਹੈ ਉਹ ਦੇਖਦਾ ਹੈ, ਉਹਦੇ ਮੁਤਾਬਕ ਉਹ ਬਖਸ਼ਿਸ਼ ਕਰ ਦਿੰਦਾ ਹੈ। ਤੇ ਜੋ ਜੁਗ ਜਨਮ ਦੇ ਆਤਮਾ ਵਿੱਚ ਪਾਪ ਚੜ੍ਹੇ ਹੋਏ ਹਨ, ਇਹ ਕੋਈ ਨਹੀਂ ਸਾਫ਼ ਕਰਦਾ, ਇਹ ਸਿਰਫ ਅਕਾਲ ਪੁਰਖ ਆਪਣੀ ਬਖਸ਼ਿਸ਼ ਦੁਆਰਾ, ਸ਼ਬਦ ਧਾਰ ਦੁਆਰਾ ਸਾਫ਼ ਕਰਦਾ ਹੈ। ਨਾਲੇ ਦੁਰਮਤ ਦੇ ਧੋਣੇ ਅੰਦਰੋਂ ਦਾਗ, ਇਹ ਵਰਤਦੇ ਰਹੇ ਆ ਆਪਣੇ ਵਾਸਤੇ, ਸਾਡੇ ਵਾਸਤੇ। ਨਾਲੇ ਦੁਰਮਤ ਦੇ ਧੋਣੇ ਅੰਦਰੋਂ ਦਾਗ, ਪਾਪਾਂ ਕਰੇ ਸਫਾਈ ਆ। ਕਿਉਂਕਿ ਉਸ ਨੂੰ ਪ੍ਰਗਟ ਪਾਪ ਬਹੁਤ ਵਧ ਗਿਆ ਸੰਸਾਰ ਦੇ ਵਿੱਚ ਇਸ ਵੇਲੇ। ਉਹਨੇ ਹੁਣ ਪ੍ਰਗਟ ਹੋ ਗਿਆ ਹੈ, ਥੋੜ੍ਹੀ ਸਾਲਾਂ ਵਿੱਚ ਦੇਖ ਲਿਓ, ਸਾਰੀ ਸ੍ਰਿਸ਼ਟੀ ਦਾ ਮੇਟ ਦੇਵੇ ਪਾਪ, ਪਤਿਤ ਪੁਨੀਤ ਬਣਾਈ ਜਾਂ ਪਵਿੱਤਰ ਬਣਾ ਦੇਵੇਗਾ। ਤੇ ਹੁਣ ਪਰਮਾਤਮਾ ਨੇ ਉਸ ਝਗੜਾ ਮੇਟਣਾ ਕੂੜ ਕਲਪਨਾ ਦਾ ਤਮਾਮ। ਕੂੜ ਕਲਪਨਾ ਚ ਰਹਿੰਦੇ ਆਪਾਂ ਸਾਰੇ, ਤੁਸੀਂ ਦੇਖ ਲਓ ਸਵੇਰ ਤੋਂ ਸ਼ਾਮ ਤੱਕ ਪਲੈਨਿੰਗ ਹੀ ਪਲੈਨਿੰਗ, ਪਲੈਨਿੰਗ ਹੀ ਚੱਲਦੀ ਹੈ, ਇਹ ਕੰਮ ਕਰ ਲਓ, ਉਹ ਕੰਮ ਕਰ ਲਓ। ਕਿਉਂਕਿ ਮਨ ਜਿਹੜਾ ਹੈ, ਮਨੁਆ ਮਨ ਬੜਾ ਚਲਾਕ, ਚਾਰ ਯੁੱਗ ਦੇ ਸ਼ਾਸਤਰ ਦੇਣ ਗਵਾਹੀ ਆ, ਕਿਸੇ ਦਾ ਅੰਦਰੋਂ ਖੁੱਲ੍ਹ ਨਾ ਦੇਵੇ ਤਾਕ, ਬਜਰ ਕਪਾਟੀ ਪਰਦਾ ਨਾ ਕੋਈ ਖੁਲਾਈ, ਅੰਦਰ ਦਾ ਤਾਕ ਹੀ ਨਹੀਂ ਖੁੱਲ੍ਹਣ ਦਿੰਦਾ। ਕਲਪਨਾ ਦੀ ਚੜ੍ਹਿਆ ਰਹੇ ਰਾਖ, ਰਾਖ ਹੁੰਦਾ ਘੋੜਾ, ਕਲਪਨਾ ਰੂਪੀ ਘੋੜੇ ਤੇ ਹਮੇਸ਼ਾ ਹੀ ਮਨ ਚੜ੍ਹਿਆ ਰਹਿੰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੌਣ ਤਾਈਂ, ਬਲਕਿ ਰਾਤ ਨੂੰ ਵੀ ਸੌਂਦਿਆਂ ਵੀ ਇਹ ਮਨ ਜਿਹੜਾ ਕਿੱਧਰ ਕਿੱਧਰ ਘੁੰਮਦਾ ਹੈ। ਇਹ ਜਗ ਮਨਸ਼ਾ ਜਗਤ ਜਹਾਨ ਪਵਾਈ ਹੈ, ਮਨਸ਼ਾ ਜਿਹੜੀ ਹੈ ਜਗਤ ਜਹਾਨ ਵਿੱਚ ਰੱਖਦਾ ਹੈ। ਇਸ ਕਰਕੇ ਸਤ ਸੱਚ ਦੀ ਮਿਲੇ ਕਿਸੇ ਨਾ ਦਾਤ, ਇਸ ਕਰਕੇ ਦਾਤ ਨਹੀਂ ਮਿਲਦੀ ਉਸ ਸਤਿਗੁਰ ਸ਼ਬਦ ਦੀ।
ਹੁਣ ਉਹਨੇ ਪ੍ਰਮਾਤਮਾ ਨੇ ਕਲਯੁਗ ਰਹਿਣ ਨਹੀਂ ਦੇਣੀ, ਅੰਧੇਰੀ ਸ਼ਾਮ, ਅੰਧੇਰੀ ਸ਼ਾਮ ਹੋ ਗਈ ਹੈ, ਕਲਯੁਗ ਦਾ ਜ਼ੋਰ ਬਹੁਤ ਹੋ ਗਿਆ, ਅੰਧੇਰੀ ਸ਼ਾਮ ਨੂੰ ਖਤਮ ਕਰਨਾ ਹੈ। ਕਲਯੁਗ ਰਹਿਣ ਨਹੀਂ ਦੇਣੀ ਅੰਧੇਰੀ ਸ਼ਾਮ, ਸੰਤੋ ਮਹਾਤਮੋ ਮਹਾਪੁਰਸ਼ੋ ਸਤ ਧਰਮ ਦਾ ਯੁੱਗ ਦੇਣਾ ਲਗਾਈਆ। ਉਹਨੇ ਸਤਯੁਗ ਸਤ ਧਰਮ ਦਾ ਯੁੱਗ ਲਗਾ ਦੇਣਾ ਹੈ, ਸਤਯੁਗ ਨੂੰ ਸ਼ੁਰੂ ਕਰ ਦੇਣਾ ਹੈ। ਕਿਉਂਕਿ ਕਲਯੁਗ ਦੀ ਆਯੂ ਜਿਹੜੀ ਚਾਰ ਲੱਖ ਬੱਤੀ ਹਜ਼ਾਰ ਸਾਲ ਸੀ, ਇਹ ਚਾਰ ਲੱਖ ਬੱਤੀ ਹਜ਼ਾਰ ਸਾਲ ਤੋਂ ਜਿਹੜੇ ਚਾਰੇ ਬੱਚੇ ਸ਼ਹੀਦ ਹੋਏ, ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ, ਉਹਨਾਂ ਕਰਕੇ ਖਤਮ ਕਰ ਦਿੱਤੀ ਸੀ। ਕਲਯੁਗ ਆਯੂ ਹੋਣ ਨਹੀਂ ਦੇਣੀ ਲੰਬੀ, ਗੋਬਿੰਦ ਨੀਹਾਂ ਹੇਠ ਬੱਚੇ ਦਬਾ ਕੇ ਜੜ ਗਿਆ ਉਖੜਾਈ। ਮਹਾਰਾਜ ਨੇ ਇਹਦੇ ਬਾਰੇ ਬਹੁਤ ਕੁਝ ਲਿਖਿਆ ਹੈ। ਜਿਸ ਵੇਲੇ ਕਾਹੀਂ ਦਾ ਬੂਟਾ ਪੱਟਿਆ ਸੀ ਤੇ ਕਲਯੁਗ ਦੀ ਜੜ ਹੀ ਉਖੇੜ ਦਿੱਤੀ ਸੀ। ਸੋ ਇਸ ਵੇਲੇ ਜਿਹੜਾ ਹੈ ਦੱਸਿਆ ਹੈ, ਵੇਖੋ ਕਲਯੁਗ ਮਾਇਆ ਵਿੱਚ ਨਾ ਕਰਿਓ ਆਲਸ, ਗਫਲਤ ਵਿੱਚ ਆਪਣਾ ਆਪ ਭੁਲਾਈਆ। ਇਹ ਸਿੱਖਿਆ ਹੈ ਥੋੜ੍ਹੀ ਜਿਹੀ, ਅਗਲਾ ਪੈਰਾ ਜਿਹੜਾ, ਬਿਨਾਂ ਗੋਬਿੰਦ ਤੋਂ ਫਿਰ ਕਿਸੇ ਨਹੀਂ ਦੇਣੀ ਜ਼ਮਾਨਤ, ਅੱਗੇ ਹੋ ਨਾ ਕੋਈ ਅਟਕਾਇਆ, ਨਹੀਂ ਤਾਂ ਧਰਮਰਾਜ ਦੇ ਜਿਹੜੇ ਜਮਦੂਤ ਆ ਫੜ ਕੇ ਲੈ ਜਾਣਗੇ। ਜ਼ਮਾਨਤ ਕੌਣ ਦੇਵੇਗਾ, ਬਚਾਏਗਾ ਕੌਣ? ਸਤਿਗੁਰੂ ਸ਼ਬਦ, ਸਤਿਗੁਰੂ ਗੋਬਿੰਦ। ਮੇਰੇ ਨਾਮ ਦੀ ਕਰਿਓ ਨਾ ਕੋਈ ਖਿਆਨਤ, ਸਹਿਜ ਨਾਲ ਗਿਆ ਦਰੜਾਈ ਆ। ਫਿਰ ਅੱਗੇ ਦੱਸਿਆ, ਗੁਰਸਿੱਖ ਗੁਰਮੁਖੋ ਸਿੱਖ ਨਾਲ ਸਿੱਖ ਕਦੇ ਨਾ ਕਰਿਓ ਅਦਾਵਤ, ਝਗੜਾ ਨਾ ਕਰ ਬੈਠਿਓ। ਤੁਹਾਡੇ ਪਿੱਛੇ ਬੱਚੇ ਨੀਹਾਂ ਹੇਠ ਦਬਾਈ ਆ, ਤੁਹਾਡੇ ਪਿੱਛੇ ਤਾਂ ਸਾਰਾ ਖੇਲ ਕੀਤਾ। ਅੱਗੇ ਦੱਸਿਆ ਕਿ ਪੰਥ ਖਾਲਸਾ ਮੇਰਾ ਸਹੀ ਸਲਾਮਤ, ਜਿਸ ਦਾ ਰਾਖਾ ਪੁਰਖ ਅਕਾਲ ਦਿੱਤਾ ਬਣਾਈ ਆ। ਪੰਥ ਖਾਲਸਾ ਕੀ ਖਾਲਸ ਪਿਓਰ, ਉਹਦਾ ਮਾਲਕ ਤਾਂ ਪਰਮਾਤਮਾ ਹੈ। ਫਿਰ ਦੱਸਦੇ ਹਨ ਦਸਮ ਪਾਤਸ਼ਾਹ, ਮੈਂ ਸੇਵਾ ਕਰਦਾ ਕਦੀ ਨਾ ਆਵਾਂ ਵਿੱਚ ਥਕਾਵਟ, ਗੋਬਿੰਦ ਸ਼ਬਦ ਵਿੱਚ ਸੁਣਾਈ ਜਨਾਈਆ। ਔਰ ਇਸ ਸਮੇਂ ਬਾਰੇ ਵੀ ਦੱਸ ਰਹੇ ਹਨ ਜਿਹੜਾ ਹੁਣ ਚੱਲ ਰਿਹਾ ਹੈ। ਦਸਮ ਪਾਤਸ਼ਾਹ ਕਹਿੰਦੇ ਹਨ, ਅੰਤ ਕਲਯੁਗ ਆਉਣੀ ਅੰਧੇਰੀ ਰਾਤ। ਅੰਧੇਰੀ ਰਾਤ ਹੋ ਗਈ ਇਸ ਵੇਲੇ, ਆਤਮਾ 'ਚ ਅੰਧੇਰਾ ਹੀ ਅੰਧੇਰਾ, ਚਾਰੋਂ ਕੂੰਟ ਅੰਧੇਰਾ ਛਾਈਆ। ਕਿਉਂਕਿ ਮਾਇਆ ਦਾ ਜ਼ੋਰ ਹੋ ਜਾਣਾ ਉਸ ਵੇਲੇ ਦੱਸ ਦੱਸਿਆ ਸੀ, ਹੁਣ ਮਾਇਆ ਦਾ ਜ਼ੋਰ ਬਹੁਤ ਜ਼ਬਰਦਸਤ ਹੈ ਇਸ ਵੇਲੇ। ਔਰ ਫਿਰ ਲੇਕਿਨ ਹਦਾਇਤ ਦਿੱਤੀ ਹੈ, ਵੇਖਿਓ ਮਾਇਆ ਵਿੱਚ ਭੁੱਲ ਕੇ ਕੋਈ ਛੱਡ ਨਾ ਜਾਇਓ ਸਾਥ, ਸਗਲਾ ਸੰਗ ਬਣਾਈ ਆ। ਲੋਕ ਮਾਇਆ ਨੂੰ ਪ੍ਰੈਫਰ ਕਰ ਲੈਂਦੇ ਆ, ਪਰਮਾਤਮਾ ਨੂੰ ਦੂਰ ਕਰ ਦਿੰਦੇ ਆ। ਵੇਖਿਓ ਮਾਇਆ ਵਿੱਚ ਭੁੱਲ ਕੇ ਕੋਈ ਛੱਡ ਨਾ ਜਾਇਓ ਸਾਥ, ਸਗਲਾ ਸੰਗ ਬਣਾਈ ਆ। ਅੱਗੇ ਦੱਸ ਰਹੇ ਹਨ, ਅੱਗੇ ਖੇਲ ਕਰਨਾ ਪੁਰਖ ਅਵਿਨਾਸ਼, ਅੱਗੇ ਪਰਮਾਤਮਾ ਦਾ ਅਕਾਲ ਪੁਰਖ ਦਾ ਖੇਲ ਹੋਣਾ ਹੈ, ਜੋ ਸ਼ਬਦ ਧਾਰ ਦਾ ਖੇਲ ਹੋਣਾ ਹੈ। ਅਵਿਨਾਸ਼ੀ ਕਰਤਾ ਆਪਣੀ ਕਾਰ ਕਮਾਈ ਆ। ਤੇ ਇਹ ਵੀ ਦੱਸਦੇ ਹਨ ਕਿ ਮੇਰਾ ਮੇਰਾ ਵੀ ਉਸ ਅਕਾਲ ਪੁਰਖ ਦੀ ਜੋਤ ਵਿੱਚ ਵਾਸ ਰਹਿਣਾ ਹੈ, ਜਿਸ ਦੀ ਜੋਤ ਵਿੱਚ ਸਦਾ ਰਹਿਣਾ, ਵਾਸ ਵਿਛੋੜੇ ਵਿੱਚ ਵਾਲੀ ਵੰਡ ਨਾ ਕੋਈ ਵੰਡਾਈ ਆ।
ਅੱਗੇ ਸਿੱਖਿਆ ਹੈ, ਗੁਰਮੁਖੋ ਜਗਤ ਤਾਰ ਵਿੱਚ ਸੰਸਾਰ ਪਿਆਰ ਵਿੱਚ, ਇਹ ਚਾਰ ਲਾਈਨਾਂ ਬੜੀ ਇੰਪੋਰਟੈਂਟ ਹੈ। ਗੁਰਮੁਖ ਜਗਤ ਤਾਰ ਵਿੱਚ ਸੰਸਾਰ ਪਿਆਰ ਵਿੱਚ, ਕਿਤੇ ਭੁੱਲ ਨਾ ਜਾਇਓ ਮੇਰਾ ਵਿਸ਼ਵਾਸ, ਵਿਸ਼ਿਆਂ ਵਿੱਚ ਆਪਣਾ ਆਪ ਦਵਾਈ ਆ, ਮੈਂ ਆਦਿ ਜੁਗਾਦ ਜੁਗ ਚੌਕੜੀ ਸਤਿਗੁਰੂ ਸ਼ਬਦ ਖਾਸ। ਜੁਗ ਚੌਕੜੀ ਸ਼ਬਦ ਸਤਿਗੁਰੂ ਸ਼ਬਦ ਆ ਮੈਂ ਮੈਂ ਆਦਿ ਜੁਗਾਦ ਜੁਗ ਚੌਕੜੀ ਸਤਿਗੁਰੂ ਸ਼ਬਦ ਖਾਸ, ਜਨਮ ਮਰਨ ਵਿੱਚ ਨਾ ਆਈ ਆ। ਲੱਭਣਾ ਕਿੱਥੋਂ ਆ? ਉਹ ਤੁਹਾਡੇ ਅੰਦਰ ਦਾ ਵਾਸੀ ਹੈ। ਮੈਨੂੰ ਆਪਣੇ ਵਿੱਚੋਂ ਕਰਿਓ ਤਲਾਸ਼, ਬਾਹਰ ਲੱਭਣ ਦੀ ਲੋੜ ਰਹੇ ਨਾ ਰਾਈਆ। ਤੇ ਅੱਗੇ ਦੱਸਿਆ ਹੈ, ਵੇਖਿਓ ਪ੍ਰਭੂ ਦੇ ਪਿਆਰ ਦਾ ਭੁੱਲਿਓ ਕਦੀ ਨਾ ਰਾਹੋਂ ਰਹਿਬਰ, ਸਤਿਗੁਰੂ ਸ਼ਬਦ ਲੈਣਾ ਬਣਾਈਆ। ਔਰ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਅੱਗੇ ਹੈ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨੇਕ ਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਕ ਦੁਆਰਾ ਇੱਕ ਮੰਜ਼ਲ ਇੱਕ ਘਾਟ ਇੱਕੋ ਗ੍ਰਹਿ ਮੰਦਰ ਪੁਰਖ ਅਕਾਲ, ਜੋ ਆਦਿ ਜੁਗਾਦ ਦਾ ਦੇਵੇ ਸਾਥ, ਜੁਗ ਚੌਕੜੀ ਨਿਤ ਨਵਿਤ, ਨਿਰਗੁਣ ਸਰਗੁਣ ਸਰਗੁਣ ਨਿਰਗੁਣ, ਆਪਣਾ ਖੇਲ ਵਿਖਾਈਏ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵੀਰ ਸੁਖਜੀਤ ਸਿੰਘ ਜੀ, ਇਹਨਾਂ ਤੋਂ ਬਾਅਦ ਸਾਡੀ ਭੈਣ ਸੁਰਜੀਤ ਕੌਰ ਤਿਆਰ ਹੈ।
ਸੋਹੰ ਮਹਾਰਾਜ।